ਹਰੀ ਕ੍ਰਾਂਤੀ ਸਾਨੂੰ ਬਹੁਤ ਮਹਿੰਗੀ ਪਈ ਹੈ ਜੀ। ਚੌਲ ਸਾਡੀ ਖੁਰਾਕ ਨਹੀਂ ਹੈਗੀ। ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ ਚੌਲ ਅਸੀਂ ਦਿੰਨੇ ਆ ਦੇਸ਼ ਨੂੰ, ਚੌਲ ਸਾਡੀ ਖੁਰਾਕ ਨਹੀਂ। ਨੌ ਗੋਵਿੰਦ ਸਾਗਰ ਝੀਲਾਂ ਜਿੰਨਾ ਪਾਣੀ ਇੱਕ ਝੋਨੇ ਦੇ ਸੀਜ਼ਨ 'ਚ ਅਸੀਂ ਥੱਲੋਂ ਕੱਢ ਲੈਂਦੇ ਹਾਂ ਜਨਾਬ। ਜਿਸ ਗਹਿਰਾਈ ਤੋਂ ਅੱਜ ਮਾਲਵੇ ਦੇ ਵਿੱਚ ਪਾਣੀ ਤੇ ਜਿਸ ਹਾਰਸ ਪਾਵਰ ਦੀ ਮੋਟਰ ਨਾਲ ਪਾਣੀ ਕੱਢਿਆ ਜਾ ਰਿਹਾ ਹੈ, ਸੇਮ ਗਹਿਰਾਈ ਤੇ ਸੇਮ ਹਾਰਸ ਪਾਵਰ ਦੀ ਮੋਟਰ ਨਾਲ ਸਾਊਦੀ ਅਰਬ, ਕਤਰ ਵਾਲੇ ਤੇਲ ਕੱਢਦੇ ਆ ਜਨਾਬ। ਉਸ ਪੱਥਰਾਂ ਤੇ ਚਲੇ ਗਏ, ਗਰਮ ਪਾਣੀ ਆਉਣ ਲੱਗਿਆ ਥੱਲੋਂ, ਪਤਾ ਨਹੀਂ ਕੀ ਕੀ ਹੈਵੀ ਮੈਟਲਸ ਉਹਦੇ ਵਿੱਚ ਹੋਣਗੇ। ਪਾਣੀ ਗਰਮ ਹੁੰਦਾ ਜੀ ਬੋਰਾਂ 'ਚ। ਪਹਿਲੀ ਗੱਲ ਤਾਂ ਬੋਰ ਲਾਉਣਾ ਹੀ ਆਮ ਬੰਦੇ ਦੇ ਵੱਸ ਦੀ ਨਹੀਂ ਰਹੀ ਗੱਲ। ਮੱਛੀ ਮੋਟਰਾਂ ਵੀ ਜਵਾਬ ਦੇ ਗਈਆਂ। ਹੋਰ ਕਿੱਥੇ ਕਿੱਥੇ ਕੁ ਜਾਈਏ ਥੱਲੇ ਹੁਣ ਜੀ? ਜਦੋਂ ਅਮਰੀਕਾ ਵਾਲੇ ਕਣਕ, ਸੜੀ ਗਲੀ ਕਣਕ ਦੇਣ ਲੱਗ ਗਏ, ਆਪਣੇ ਕੋਲੇ ਹੈ ਨਹੀਂ ਸੀ, ਉਦੋਂ ਹਰੇ ਇਨਕਲਾਬ ਦੀ ਗੱਲ ਕਰਤੀ। ਚਾਅ ਚਾਅ ਚ ਅਸੀਂ ਪੰਜਾਬ ਨੇ ਹਰੀ ਭਰੀ ਕ੍ਰਾਂਤੀ ਲਿਆਤੀ, ਦੇਸ਼ ਦੇ ਭੰਡਾਰ ਭਰਤੇ। ਪਤਾ ਉਦੋਂ ਲੱਗਿਆ ਭੰਡਾਰ ਤਾਂ ਭਰਤੇ, ਥੱਲੋਂ ਪਾਣੀ ਖਤਮ ਹੋ ਗਿਆ ਜੀ। ਸੋ ਬੀਜੀਆਂ ਕਿੱਕਰਾਂ ਹੋਈਆਂ ਸੀ, ਕੰਡੇ ਸਾਨੂੰ ਚੁਗਣੇ ਪੈ ਰਹੇ ਆ ਪੁਰਾਣੀਆਂ ਕਿੱਕਰਾਂ ਦੇ।